ਹਾਂਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਦਿਨ ਨਵੇਂ ਵੀਡੀਓ ਦੇ ਵਿੱਚ। ਅੱਜ ਸਾਡਾ ਲਾਸਟ ਦਿਨ ਹੈ ਇਸ ਹਜ਼ੂਰ ਸਾਹਿਬ ਤੇ ਹੁਣ ਸਾਢੇ ਚਾਰ ਹੋਏ ਆ ਸਵੇਰ ਦੇ। ਅਸੀਂ ਚੱਲੇ ਜੀ ਤਖਤ ਸਾਹਿਬ ਮੱਥਾ ਟੇਕਣ। ਮੱਥਾ ਟੇਕਣ ਤੋਂ ਬਾਅਦ ਬ੍ਰੇਕਫਾਸਟ ਕਰਕੇ ਫਿਰ ਵਾਪਸ ਆ ਕੇ ਤਿਆਰੀ ਕਰਾਂਗੇ। ਤਾਂ ਅੱਠ ਵਜੇ ਬੱਸਾਂ ਆ ਜਾਣੀਆਂ ਆਪਣੇ ਸਰਾਂ ਦੇ ਬਾਹਰ ਤਖਤ ਸਾਹਿਬ ਦੀਆਂ, ਜਿਹੜੀਆਂ ਆ ਕੇ ਉੱਥੇ ਰੇਲਵੇ ਸਟੇਸ਼ਨ ਤੇ ਛੱਡ ਕੇ ਆਉਂਦੇ। ਤਾਂ ਰਾਤ ਸਾਨੂੰ ਟਿਕਟ ਦਾ ਕੁਝ ਕਨਫਰਮ ਨਹੀਂ ਸੀ, ਵੇਟਿੰਗ ਦੇ ਵਿੱਚ ਆ ਰਹੀ ਸੀ। ਤਾਂ ਰਾਤ ਸਾਢੇ ਨੌ ਦਸ ਦੇ ਕਰੀਬ ਸਾਨੂੰ ਮੈਸੇਜ ਆ ਗਿਆ ਸੀ ਆਰ ਏ ਸੀ ਦਾ, ਜੋ ਕਿ ਆਰ ਏ ਸੀ ਹਾਫ ਟਿਕਟ ਹੁੰਦੀ ਆ, ਦੋ ਜਣੇ ਨੂੰ ਇੱਕ ਸੀਟ ਮਿਲਦੀ ਆ। ਇੱਕ ਸੀਟ ਸਾਨੂੰ ਮਿਲ ਗਈ ਆ। ਤਾਂ ਅਸੀਂ ਉਸ ਤੋਂ ਅੱਗੇ ਜਾ ਕੇ ਟੀ ਸੀ ਤੋਂ ਕਨਫਰਮ ਕਰਵਾਵਾਂਗੇ, ਹੋ ਜਾਏਗੀ ਮੇਬੀ। ਪਿਛਲੀ ਵਾਰੀ ਵੀ ਸਾਡੇ ਨਾਲ ਇਦਾਂ ਹੀ ਹੋਇਆ ਸੀ, ਜਦੋਂ ਅਸੀਂ ਇੱਥੋਂ ਆਏ ਸੀ ਅੰਮ੍ਰਿਤਸਰ ਤੋਂ, ਤਾਂ ਉਦੋਂ ਵੀ ਸਾਨੂੰ ਆਰ ਏ ਸੀ ਹੋਈਆਂ ਸੀ ਸਾਡੀਆਂ, ਤੇ ਫਿਰ ਆਣ ਕੇ ਅਸੀਂ ਦਿੱਲੀ ਦੇ ਨੇੜੇ ਆਣ ਕੇ ਸਾਨੂੰ ਕਨਫਰਮ ਕਰਤੀ ਸੀ ਦੂਜੀ ਸੀਟ ਵੀ। ਤਾਂ ਹੁਣ ਵੀ ਇਦਾਂ ਹੀ ਕਰਾਂਗੇ। ਸੋ ਮਿਲਦੇ ਹਾਂ ਜੀ, ਮੱਥਾ ਟੇਕ ਲਈਏ। ਹਾਂਜੀ ਸੰਗਤ ਜੀ, ਤਾਂ ਅਗਰ ਤੁਸੀਂ ਮਹਾਰਾਜ ਜੀ ਨੂੰ ਫੁੱਲ ਭੇਟ ਕਰਨਾ ਚਾਹੁੰਦੇ ਹੋ ਤਾਂ ਇੱਥੋਂ ਲੈ ਸਕਦੇ ਹੋ ਤੁਸੀਂ, ਅੰਦਰੋਂ ਮਿਲ ਜਾਂਦੇ। ਲਓ ਜੀ, ਕਰਕੇ ਦਰਸ਼ਨ ਆਪਾਂ ਆ ਗਏ ਬਾਹਰ, ਲੰਗਰ ਵੀ ਛਕ ਲਿਆ ਜੀ, ਬ੍ਰੇਕਫਾਸਟ ਹਲਕਾ ਫੁਲਕਾ ਕਰ ਲਿਆ। ਹੁਣ ਜਾ ਕੇ ਆਪਣੀ ਕਰਨੀ ਤਿਆਰੀ, ਤਾਂ ਫਿਰ ਉਸ ਤੋਂ ਬਾਅਦ ਵੇਟ ਕਰਾਂਗੇ ਬੱਸ ਦੀ।
ਬਾਬਾ ਜੀ ਕਿਰਪਾ ਕਰਨ, ਫਿਰ ਜਦੋਂ ਕਿਤੇ ਉਹਨਾਂ ਨੇ ਬੁਲਾਇਆ ਤੇ ਫਿਰ ਆਵਾਂਗੇ। ਤਾਂ ਥੋੜ੍ਹੀਆਂ ਜਿਹੜੀਆਂ ਹੁਣ ਉਹ ਰਹੀਆਂ ਨੇ ਕਿ ਸਾਡੇ ਤੋਂ ਬੁਕਿੰਗ ਵਗੈਰਾ ਦੇ ਵਿੱਚ ਦਿੱਕਤ ਆਈ ਆ, ਉਹ ਅਸੀਂ ਨੈਕਸਟ ਟਾਈਮ ਜਿਹੜੀ ਆਪਣੀ ਸਾਰੀ ਪ੍ਰੋਪਰ ਕਰਕੇ ਆਵਾਂਗੇ। ਜਿਵੇਂ ਕਿ ਸਭ ਤੁਹਾਨੂੰ ਵੀ ਦੱਸਿਆ ਕਿ ਆਪਣੀ ਆਨਲਾਈਨ ਬੁਕਿੰਗ ਰੂਮਸ ਵਗੈਰਾ ਦੀ ਇੱਥੇ ਜਿਹੜੀ ਆ ਉਹ ਆਨਲਾਈਨ ਬੁਕਿੰਗ ਹੁੰਦੀ ਹੈ ਸੱਚਖੰਡ ਸਾਹਿਬ। ਉਹਦਾ ਨੰਬਰ ਮੈਂ ਪਹਿਲੇ ਵੀ ਮੈਂਸ਼ਨ ਕੀਤਾ, ਦੁਬਾਰਾ ਵੀ ਨੋਟ ਕਰੋ, ਬਿਆਸੀ ਨੌ ਸਤੱਤਰ ਬਿਆਸੀ ਨੌ ਸਤੱਤਰ। ਇਸ ਨੰਬਰ ਤੇ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਹੀ ਆਪਣੀ, ਜਦੋਂ ਤੁਸੀਂ ਰੇਲਵੇ ਦੀ ਟਿਕਟ ਬੁੱਕ ਕਰ ਲੈਂਦੇ ਹੋ, ਨਾਲ ਦੀ ਨਾਲ ਆਪਣਾ ਰੂਮ ਵੀ ਇੱਥੇ ਬੁੱਕ ਕਰ ਲਓ, ਤਾਂ ਫਿਰ ਤੁਹਾਨੂੰ ਈਜ਼ੀ ਮਿਲ ਜੇਗਾ। ਖਾਸ ਕਰਕੇ ਪ੍ਰੋਬਲਮ ਆਉਂਦੀ ਸਿਰਫ ਨਿਊ ਈਅਰ ਤੇ ਦਸੰਬਰ ਵਾਲੀਆਂ ਛੁੱਟੀਆਂ ਦੇ ਵਿੱਚ, ਹੋਲੀ, ਦੁਸਹਿਰਾ ਤੇ ਦੀਵਾਲੀ ਤੇ। ਬਾਕੀ ਤਾਂ ਪੁੱਛਿਆ ਆਪਾਂ ਇੱਥੇ ਕਿ ਉਹ ਕਹਿੰਦੇ ਇੰਨੀ ਜ਼ਿਆਦਾ ਦਿੱਕਤ ਨਹੀਂ ਆਉਂਦੀ ਰੂਮ ਦੀ, ਤੇ ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ।
ਜੀ, ਚੈੱਕ ਆਊਟ ਟਾਈਮ ਆ ਗਿਆ, ਬੈਗ ਸਾਰੇ ਰੈਡੀ ਨੇ। ਕਮਰਾ ਸਾਰਾ ਅਸੀਂ ਬਿਲਕੁਲ ਜਿੱਦਾਂ ਲਿਆ ਸੀ ਉੱਦਾਂ ਹੀ ਕਰ ਦਿੱਤਾ, ਸਾਫ਼ ਸੁਥਰਾ।
ਲਓ ਜੀ, ਬੱਸ ਆਣੀ ਸੀ ਅੱਠ ਵਜੇ, ਪਰ ਅਸੀਂ ਉੱਥੋਂ ਆਟੋ ਲੈ ਕੇ ਚਲੇ ਚੱਲੇ ਆ ਸਟੇਸ਼ਨ ਤੇ। ਬੱਸ ਵੀ ਆਂਦੀ ਆ, ਅਗਰ ਇਹ ਤੁਹਾਡੀ ਮਰਜ਼ੀ ਹੈ ਤੁਸੀਂ ਆਟੋ ਤੇ ਜਾਣਾ ਜਾਂ ਬੱਸ ਤੇ ਜਾਣਾ। ਆਟੋ ਵੀ ਬਥੇਰੇ ਮਿਲ ਜਾਂਦੇ ਆ ਉੱਥੋਂ, ਬਹੁਤ ਹੀ ਉੱਥੇ ਗੇਟ ਦੇ ਅੱਗੇ ਹੁੰਦੇ ਆ। ਤਾਂ ਅਸੀਂ ਆਟੋ ਹੀ ਲੈ ਲਿਆ ਹੈ, ਕਿਉਂਕਿ ਅਸੀਂ ਸੋਚਿਆ ਕਿ ਵੇਟ ਕੀ ਕਰਨੀ, ਓਨੇ ਚਿਰ ਨੂੰ ਆਪਾਂ ਜਾ ਕੇ ਸਟੇਸ਼ਨ ਤੇ ਜਾਂਦੇ ਆ ਤੇ ਉੱਥੇ ਜਾ ਕੇ ਬੈਠਦੇ ਆ। ਲਓ ਜੀ, ਪਹੁੰਚ ਗਏ ਆਪਾਂ ਰੇਲਵੇ ਸਟੇਸ਼ਨ। ਅਸੀਂ ਆਟੋ ਲੈ ਕੇ ਆ ਗਏ ਆ। ਵੀ ਇੱਦਾਂ ਬੱਸਾਂ ਆਉਂਦੀਆਂ, ਇਹ ਬਾਬਾ ਨਿਧਾਨ ਸਿੰਘ ਜੀ ਦੇ ਉੱਧਰੋਂ ਆਈ ਹੈਗੀ ਆ, ਲੰਗਰ ਸਾਹਿਬ ਗੁਰਦੁਆਰਾ ਸਾਹਿਬ ਤੋਂ। ਸੱਚਖੰਡ ਸਾਹਿਬ ਦੀਆਂ ਵੀ ਬੱਸਾਂ ਆਉਂਦੀਆਂ ਨੇ। ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਟ੍ਰੇਨ ਕਿਹੜੇ ਪਲੇਟਫਾਰਮ ਤੇ ਲੱਗੀ ਹੋਈ ਹੈ, ਫਿਰ ਜਾ ਕੇ ਸੀਟ ਲੈ ਕੇ ਬੈਠਦੇ ਹਾਂ, ਫਿਰ ਅੱਗੇ ਦੀ ਜੋ ਅਪਡੇਟ ਹੋਏਗੀ ਹੋਰ ਤੈਨੂੰ ਦਿਖਾਉਂਦੇ ਆ ਜੀ। ਜਸਟ ਪੰਜ ਮਿੰਟ ਦਾ ਹੀ ਰਸਤਾ ਹੈ। ਤੁਸੀਂ ਉੱਥੋਂ ਜੋ ਗੁਰਦੁਆਰਾ ਸਾਹਿਬ ਤੋਂ ਆਉਂਦੇ ਹੋ ਤੇ ਨਾਲ ਹੀ ਟਿਕਟ ਕਾਊਂਟਰ ਇੱਧਰ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ। ਅਗਰ ਤੁਸੀਂ ਮੌਕੇ ਤੇ ਜਨਰਲ ਟਿਕਟ ਲੈਣੀ ਹੈ ਤੇ ਇੱਧਰੋਂ ਮਿਲ ਜਾਂਦੀ ਹੈ, ਇੱਧਰੋਂ ਵੀ ਟਿਕਟ ਮਿਲ ਜਾਂਦੀ ਹੈ। ਹੈਂ, ਸੱਚਖੰਡ ਦੇਖਿਓ ਕਿਹੜੇ ਤੇ ਆਂਦੀ ਹੈ।
ਇੱਥੇ ਆਉਂਦੇ ਸੱਚਖੰਡ।
ਆਪਣੀ ਹੋਣੀ ਬਾਰਾਂ ਸੱਤ ਸੌ ਪੰਦਰਾਂ ਨੰਬਰ ਹੋਣਾ ਟ੍ਰੇਨ ਨੰਬਰ ਬਾਰਾਂ ਸੱਤ ਸੌ ਪੰਦਰਾਂ, ਹਾਂ ਬਾਰਾਂ ਸੱਤ ਸੌ ਪੰਦਰਾਂ ਸੱਚਖੰਡ ਡੀ ਵਨ ਤੇ, ਡੀ ਵਨ ਤੇ ਆ ਰਹੀ ਆ।
ਡੀ ਵਨ
ਆ ਰਹੀ ਨਹੀਂ, ਮਤਲਬ ਟੀ ਵਨ ਤੇ ਲੱਗੀ ਹੋਈ ਆ। ਆ ਰਹੀ ਤਾਂ ਹੁੰਦੀ ਜੇ ਕਿਤੇ ਚੱਲ ਕੇ ਆਉਣੀ ਹੋਵੇ, ਪਰ ਇਹ ਇੱਥੋਂ ਹੀ ਚੱਲਦੀ ਆ ਸੱਚਖੰਡ ਐਕਸਪ੍ਰੈਸ ਡੀ ਵਨ।
ਡੀ ਵਨ ਕਿੱਦਾਂ?
ਲਓ ਜੀ, ਡੀ ਵਨ ਤੇ ਪਹੁੰਚ ਗਏ। ਦੇਖ ਲਓ ਸੰਗਤ, ਕਿੰਨੀ ਸੰਗਤ ਅੱਜ, ਕਿਉਂਕਿ ਅੱਜ ਜਿਹੜੀ ਉਨੱਤੀ ਤਰੀਕ ਵਾਲੀ ਟ੍ਰੇਨ ਸੀ ਨਾ, ਕੋਈ ਵੀ ਇਹਦੀ ਦੋ ਦੋ ਮਹੀਨੇ ਪਹਿਲਾਂ ਦੀ ਸਾਡੀ ਬੁਕਿੰਗ ਹੈਗੀ ਸੀ। ਅੱਜ ਤੋਂ ਦੋ ਮਹੀਨੇ ਪਹਿਲਾਂ ਬੁਕਿੰਗ ਜਿਹੜੀ ਸਾਡੀ ਇੱਕ ਸੌ ਇੱਕ ਵੇਟਿੰਗ ਦੇ ਵਿੱਚ ਸੀ, ਸੌ ਨੰਬਰ ਤੇ ਇੱਕ ਸੌ ਇੱਕ ਦੋ ਟਿਕਟਾਂ ਸੀਗੀਆਂ। ਤਾਂ ਉਹ ਹਿਸਾਬ ਲਾ ਲਓ ਕਿ ਪੂਰੇ ਬਾਰਾਂ ਘੰਟੇ ਪਹਿਲਾਂ ਜਿਹੜਾ ਸਾਨੂੰ ਆਰ ਏ ਸੀ ਮਿਲੀ ਆ। ਇੰਨੀ ਜਾਣੀ ਕਿ ਇੰਨਾ ਰਸ਼ ਸੀਗਾ, ਇੰਨੀ ਸੰਗਤ ਸੀਗੀ।
ਤਾਂ ਇਸ ਕਰਕੇ ਟਿਕਟ ਸੱਚਖੰਡ ਸਾਹਿਬ ਦੀ, ਜਿਹੜੀ ਸੱਚਖੰਡ ਐਕਸਪ੍ਰੈਸ ਦੀ, ਸੌਰੀ ਸੱਚਖੰਡ ਸਾਹਿਬ ਕਹਤਾ, ਸੱਚਖੰਡ ਐਕਸਪ੍ਰੈਸ ਦੀ ਜਿਹੜੀ ਤੁਸੀਂ ਟਿਕਟ ਕਰਵਾਉਣੀ ਹੈ ਨਾ, ਉਹ ਬਹੁਤ ਜ਼ਿਆਦਾ ਵੇਟਿੰਗ ਚੱਲਦੀ ਉਹਦੀ, ਤਿੰਨ ਤਿੰਨ ਮਹੀਨੇ ਪਹਿਲਾਂ ਦੀ ਵੇਟਿੰਗ ਚੱਲਦੀ ਹੈ। ਤੁਸੀਂ ਐਡਵਾਂਸ ਦੇ ਵਿੱਚ ਹੀ ਕਰਵਾ ਲਓ। ਟ੍ਰੇਨ ਅਜੇ ਲੱਗੀ ਨਹੀਂ ਹੋਈ ਪਲੇਟਫਾਰਮ ਤੇ, ਸਾਰੀ ਸੰਗਤ ਵੇਟ ਕਰ ਰਹੀ ਆ, ਤਾਂ ਜਦੋਂ ਵੀ ਟ੍ਰੇਨ ਆਉਂਦੀ ਤਾਂ ਫਿਰ ਬੈਠਦੇ ਵਿੱਚ। ਹਾਂਜੀ, ਇੱਕ ਗੱਲ ਕਿ ਟਿਕਟਾਂ ਦਾ ਸਕੈਮ ਬਹੁਤ ਜ਼ਿਆਦਾ ਚੱਲਦਾ ਜੀ ਇੱਥੇ। ਮਤਲਬ ਜਿਹੜੀ ਆਪਣੇ ਉੱਥੇ ਲੰਗਰ ਸਾਹਿਬ ਦੇ ਤੇ ਜਾਂ ਸੱਚਖੰਡ ਸਾਹਿਬ ਦੇ ਨੇੜੇ ਜਿੰਨੀਆਂ ਵੀ ਟਿਕਟ ਜਿਹੜੇ ਸੇਲ ਕਰਦੇ ਏਜੰਟ ਬੈਠੇ ਆ ਨਾ, ਸ਼ਾਇਦ ਉਹਨਾਂ ਦਾ ਕੋਈ ਕਮਿਸ਼ਨ ਬੇਸ ਹੋਏਗਾ। ਮਤਲਬ ਤੁਸੀਂ ਮੌਕੇ 'ਤੇ ਤਤਕਾਲ ਟਿਕਟ ਕਰਾਉਣੀ ਹੈ ਤੇ ਪੰਜ ਪੰਜ ਛੇ ਸੌ ਸੌ ਰੁਪਇਆ ਵੱਧ ਲੈਂਦੇ ਪਏ ਨੇ, ਤੇ ਫਿਰ ਤੁਹਾਨੂੰ ਸ਼ੋਰਟ ਹੀ ਦਿੰਦੇ ਆ ਕਿ ਤੁਹਾਡੀ ਕਰ ਦਾਂਗੇ। ਬਟ ਅਸੀਂ ਕਰਵਾਈ ਨਹੀਂ ਉਹਨਾਂ ਤੋਂ, ਸਾਡੀ ਤਾਂ ਵੈਸੇ ਹੀ ਆਰ ਏ ਸੀ ਹੋ ਗਈ ਜਿਹੜੀ ਐਡਵਾਂਸ। ਅਸੀਂ ਜਨਰਲੀ ਉਹਨਾਂ ਤੋਂ ਪੁੱਛਿਆ ਸੀ ਕਿ ਜੇ ਮੰਨ ਲਓ ਸਾਡੀ ਕੈਂਸਲ ਹੁੰਦੀ ਹੈ ਤਾਂ ਫਿਰ ਅਸੀਂ ਲੈਣੀ ਸੀ ਟਿਕਟ, ਬਟ ਉਹ ਸਾਨੂੰ ਚਲੋ ਠੀਕ ਆ, ਜਿਹੜਾ ਮੈਸੇਜ ਆ ਗਿਆ ਬਾਰਾਂ ਘੰਟੇ ਪਹਿਲੇ ਕਿ ਤੁਹਾਡੀ ਆਰ ਏ ਸੀ ਹੋ ਗਈ। ਹੁਣ ਆਰ ਏ ਸੀ ਤੇ ਚਲ ਠੀਕ ਹੈ, ਅਸੀਂ ਟੀ ਟੀ ਸੀ ਤੋਂ ਜਾ ਕੇ ਕਨਫਰਮ ਕਰਵਾ ਲਾਂਗੇ। ਇੱਕ ਸੀਟ ਸਾਨੂੰ ਚਾਹੀਦੀ ਹੈ, ਦਿਨ ਦਿਨ ਤਾਂ ਵੈਸੇ ਹੀ ਨਿਕਲ ਜਾਣਾ ਤੁਰ ਫਿਰ ਕੇ, ਸੌਣਾ ਨਹੀਂ ਹੁੰਦਾ। ਦੂਸਰੀ ਸੀਟ ਸਾਨੂੰ ਸਿਰਫ ਨਾਈਟ ਟਾਈਮ ਚਾਹੀਦੀ ਹੈ, ਸੌਣ ਦੇ ਟਾਈਮ, ਤੇ ਉਹ ਸ਼ਾਮ ਤੱਕ ਸਾਨੂੰ ਮਿਲ ਜਾਣੀ ਹੈ ਉਹ ਉਹਦੀ।
ਇੱਧਰ ਦੇਖ ਸਕਦੇ ਹੋ ਕਿੰਨੀ ਸੰਗਤ, ਉਹ ਬੱਲੇ ਬੱਲੇ ਬੱਲੇ, ਆ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਤੁਹਾਡੀ ਨਾ, ਦੂਰ ਤੱਕ ਸੰਗਤ ਹੀ ਸੰਗਤ ਦਿਸੇਗੀ, ਸੰਗਤ ਹੀ ਸੰਗਤ, ਬਹੁਤ ਜ਼ਿਆਦਾ ਯਾਨੀ ਕਿ ਸੰਗਤ ਹੈਗੀ ਆ ਅੱਜ।
ਹਾਂਜੀ, ਟ੍ਰੇਨ ਆਉਣ ਦੇ ਵਿੱਚ ਅਜੇ ਕਾਫੀ ਸਮਾਂ ਹੈ, ਇਸ ਕਰਕੇ ਅਸੀਂ ਆਟੋ ਲੈ ਕੇ ਪਹਿਲਾਂ ਆਏ ਸੀ ਕਿ ਤੁਹਾਨੂੰ ਕੁਝ ਦਿਖਾ ਸਕੀਏ। ਤਾਂ ਹੁਣ ਮੈਂ ਜਾ ਰਿਹਾ ਸਟੇਸ਼ਨ ਦੇ ਨਾ ਬ੍ਰਿਜ ਹੁੰਦਾ ਜਿਹੜਾ ਕ੍ਰਾਸਿੰਗ ਬ੍ਰਿਜ, ਉਹਦੇ ਉੱਪਰ ਜਾ ਕੇ ਤੁਹਾਨੂੰ ਮੈਂ ਦਿਖਾਨਾ ਕਿ ਸਟੇਸ਼ਨ ਤੋਂ ਗੁਰਦੁਆਰਾ ਸਾਹਿਬ ਕਿੰਨੀ ਕੁ ਦੂਰ ਹੈ। ਬਿਲਕੁਲ ਨੇੜੇ ਹੀ ਆ। ਇੱਥੋਂ ਬਿਲਡਿੰਗਾਂ ਦੇ ਵਿੱਚ ਦਿਸੇਗਾ ਤਾਂ ਨਹੀਂ, ਬਸ ਆਈਡੀਆ ਮੈਂ ਤੁਹਾਨੂੰ ਦੇ ਦਿੰਦਾ। ਰੋਡ ਸਿੱਧਾ ਹੀ ਜਾਂਦਾ ਹੈ। ਸਟੇਸ਼ਨ ਤੋਂ ਤੁਸੀਂ ਬਾਹਰ ਨਿਕਲੋ ਤੇ ਸਿੱਧਾ ਹੀ ਆਪਣਾ ਸੱਚਖੰਡ ਸਾਹਿਬ ਜਾਣਾ, ਚਾਹੇ ਤੁਸੀਂ ਲੰਗਰ ਸਾਹਿਬ ਗੁਰਦੁਆਰਾ ਜਾਣਾ, ਦੋਨੋਂ ਬਿਲਕੁਲ ਹੀ ਨੇੜੇ ਹੀ ਨੇ। ਆਟੋ ਤੇ ਤਾਂ ਪੰਜ ਮਿੰਟ ਦਾ ਰਸਤਾ ਹੈ ਸਰ। ਹਾਂਜੀ, ਇਹ ਇੱਥੇ ਹੈਗਾ ਜਿਹੜਾ ਮੇਨ ਗੇਟ ਦਾ ਰੇਲਵੇ ਸਟੇਸ਼ਨ ਦਾ, ਜਿੱਥੋਂ ਆਪਾਂ ਬਾਹਰ ਨਿਕਲਦੇ ਹਾਂ, ਇਹਦੇ ਨਾਲ ਹੀ ਆ ਰੋਡ ਆ ਜਾਂਦਾ ਆਹ ਵਾਲਾ। ਆਹ ਪੰਪ ਦਿਖਦਾ ਨਾ, ਆਟੋ ਜਾਂਦਾ ਪਿਆ। ਆਟੋ ਤੋਂ ਇੱਥੋਂ ਨਾਲ ਹੀ ਬਸ ਹੁਣ ਸੱਜੀ ਹੱਥ ਨੂੰ ਮੁੜ ਜਾਣਾ। ਇੱਥੇ ਅੱਗੇ ਦਰਖਤ ਆ ਕੇ ਦਿਖਦਾ ਨਹੀਂ, ਤਾਂ ਉੱਥੇ ਜਿਹੜਾ ਸੱਜੇ ਨੂੰ ਮੁੜ ਕੇ ਉਹ ਸਿੱਧਾ ਰੋਡ ਹੀ ਗੁਰਦੁਆਰਾ ਸਾਹਿਬ ਚਲੇ ਜਾਂਦਾ। ਬਸ ਬਿਲਕੁਲ ਪੰਜ ਮਿੰਟ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓਗੇ। ਉਸ ਤੋਂ ਬਾਅਦ ਇੱਧਰ ਮੈਂ ਬਿਲਡਿੰਗ ਤੁਹਾਨੂੰ ਆਈਡੀਆ ਦੱਸ ਦੇਣਾ। ਜਦੋਂ ਤੁਸੀਂ ਸਟੇਸ਼ਨ ਤੇ ਆ ਦੇਖਿਓ, ਉੱਦਾਂ ਦੀ ਬਿਲਡਿੰਗ ਦਿਸੇਗੀ। ਆ ਟਾਵਰ, ਇਹਨਾਂ ਟਾਵਰਾਂ ਦੇ ਵਿੱਚ ਬਿਲਡਿੰਗ ਯਾਨੀ ਕਿ ਨੀ ਥੋੜਾ ਨੀਵੇਂ ਥਾਂ ਤੇ ਆ, ਮੈਂ ਦਿਖਦਾ ਨਹੀਂ ਪੂਰਾ ਕਲੀਅਰ। ਇੱਥੇ ਕੁ ਜਾ ਕੇ ਆ ਗੁਰਦੁਆਰਾ ਸਾਹਿਬ, ਇੱਥੇ ਇਹਨਾਂ ਬਿਲਡਿੰਗਾਂ ਦੇ ਵਿੱਚ, ਆਹ ਜਿਹੜੀਆਂ ਤੁਹਾਨੂੰ ਬਿਲਡਿੰਗਾਂ ਦਿਸ ਰਹੀਆਂ ਨਾ ਜ਼ੂਮ ਤੇ ਸੈਂਟਰ ਦੇ ਵਿੱਚ, ਇੱਥੇ ਕਾ ਗੁਰਦੁਆਰਾ ਸਾਹਿਬ। ਲਓ ਜੀ, ਟ੍ਰੇਨ ਗਈ ਆ ਆ ਤੇ ਲੱਗ ਰਹੀ ਆ ਪਲੇਟਫਾਰਮ ਤੇ। ਇਹ ਰਿਵਰਸ ਲੈ ਕੇ ਆ ਰਹੇ ਨੇ ਦੂਜੀ ਸਾਈਡ ਤੋਂ।
ਆ ਜਰਨਲ ਆ। ਲਓ ਜੀ, ਟ੍ਰੇਨ ਗਈ ਸੀ ਆ, ਆਪਾਂ ਆਪਣੀ ਸੀਟ ਲੱਭ ਕੇ ਬੈਠ ਗਏ ਆ। ਬਹੁਤ ਸਾਰੀ ਸੰਗਤ ਅਜੇ ਵੀ ਆ ਰਹੀ ਆ ਬੱਸਾਂ ਦੇ ਵਿੱਚ। ਤਾਂ ਤਕਰੀਬਨ ਅੱਜ ਦੀ ਜਿਹੜੀ ਇਹ ਟ੍ਰੇਨ ਸਾਰੀ ਨਾ ਸੰਗਤ ਨਾਲ ਹੀ ਭਰੀ ਹੋਈ ਆ। ਮੈਂ ਥੋੜਾ ਸਮਾਨ ਲੈਣਾ ਸੀ ਬਾਹਰੋਂ, ਉਹ ਲੈ ਕੇ ਤੇ ਹੁਣ ਬੈਠ ਜਾਂਦੇ ਆ। ਫਿਰ ਇਹ ਸਾਢੇ ਨੌ ਵੱਜ ਕੇ ਪੂਰੇ ਸਾਢੇ ਨੌ ਹੀ ਚੱਲੇਗੀ ਇੱਥੋਂ ਟ੍ਰੇਨ ਜੀ।
ਲਓ ਜੀ, ਟ੍ਰੇਨ ਪਈ ਚੱਲ, ਪੂਰੇ ਟਾਈਮ ਤੇ ਚੱਲੀ ਹੈ, ਇੱਕ ਵੀ ਮਿੰਟ ਵੀ ਲੇਟ ਨਹੀਂ ਹੈ। ਸਾਢੇ ਨੌ ਦਾ ਟਾਈਮ, ਸਾਢੇ ਨੌ ਪੂਰੇ ਚੱਲੀ ਹੈ। ਡੋਗੀ ਹੈਗਾ ਕੁਛ ਖਾਣ ਲਈ?
ਟੌਫੀ ਤੋਂ ਸਿਵਾ ਆਪਾਂ ਤਾਂ ਕੁਛ ਵੀ ਨਹੀਂ।
ਲਓ ਜੀ, ਪਹੁੰਚ ਗਏ ਮਨਵਾੜ ਜੀ। ਸਾਢੇ ਸੱਤ ਘੰਟੇ ਬਾਅਦ ਲੱਗੀ ਮਨਵਾੜ ਸਟੇਸ਼ਨ ਤੇ। ਹੁਣ ਇੱਥੇ ਦਸ ਮਿੰਟ ਦਾ ਸਟੇ ਹੈਗਾ, ਉਸ ਤੋਂ ਬਾਅਦ ਅੱਗੇ ਚੱਲੇਗੀ। ਬਹੁਤ ਸਾਰੀ ਸੰਗਤ ਮਨਵਾੜ ਉਤਰ ਗਈ ਆ, ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨਗੇ। ਕਾਫੀ ਸੰਗਤ ਇੱਥੇ ਉਤਰੀ ਆ। ਪਿੱਛੋਂ ਬਹੁਤ ਟ੍ਰੇਨ ਭਰੀ ਆਈ, ਹੁਣ ਇੱਥੇ ਕਾਫੀ ਖਾਲੀ ਹੋ ਗਈ ਆ। ਦੇਖਦੇ ਆ ਜੇ ਅਗਰ ਹੁਣ ਸੀਟ ਕਨਫਰਮ ਹੋ ਜਾਏ ਤਾਂ। ਪਿੱਛੇ ਪਤਾ ਕੀਤਾ ਸੀ ਪਰ ਨਹੀਂ ਹੋਈ। ਦੇ ਰਹੇ ਸੀ ਪਰ ਦੂਜੇ ਕੋਚ ਦੇ ਰਹੇ, ਦੂਜੇ ਕੋਚ ਅਸੀਂ ਲਈ ਨਹੀਂ। ਤੋ ਮੇਬੀ ਮਿਲ ਹੀ ਜਾਵੇ, ਹੁਣ ਪਤਾ ਕਰਦੇ ਆ। ਜੇ ਮਿਲ ਗਈ ਫਿਰ ਦੇਖਦੇ ਆ, ਨਹੀਂ ਤੇ ਫਿਰ ਇੱਕ ਤੇ ਹੀ ਸਾਰਨਾ ਪਏਗਾ। ਹਾਂਜੀ, ਟੀ ਟੀ ਟਿਕਟ ਦੇ ਇੱਦਾਂ ਰਿਹਾ ਸੀ, ਸੌਰੀ ਸੀਟ ਦੇ ਇੱਦਾਂ ਰਿਹਾ ਸੀ ਕਿ ਉਹਦੀ ਉਹਦੀ ਕੁਛ ਨਹੀਂ, ਉਹ ਜਿਹਦੇ ਨਾਂ 'ਤੇ ਪਹਿਲਾਂ ਆ ਗਈ ਉਹਦੇ ਨਾਂ 'ਤੇ ਹੀ ਰਹਿਣੀ ਸੀ, ਸਾਡੇ ਨਾਂ 'ਤੇ ਕਨਵਰਟ ਨਹੀਂ ਹੋਣੀ ਸੀ। ਇਸ ਕਰਕੇ ਨਹੀਂ ਅਸੀਂ ਲਈ। ਤਾਂ ਅਸੀਂ ਬੈਠ ਜਾਓ ਤੁਸੀਂ, ਇੱਦਾਂ ਹੋ ਸਕਦਾ ਸੀ ਕਿ ਜਦੋਂ ਅੱਗੇ ਦੂਸਰਾ ਟੀ ਟੀ ਕੋਈ ਆਉਂਦਾ ਤਾਂ ਉਹ ਸਾਨੂੰ ਉੱਥੋਂ ਉਠਾ ਵੀ ਸਕਦਾ ਸੀ, ਇਸ ਕਰਕੇ ਨਹੀਂ ਲਈ। ਇਸ ਚੀਜ਼ ਦਾ ਵੀ ਧਿਆਨ ਰੱਖੋ ਕਦੀ ਵੀ ਕੋਈ ਟੀ ਟੀ, ਕਿਉਂਕਿ ਉਹਦੀ ਡਿਊਟੀ ਮਨਵਾੜ ਤੱਕ ਸੀ, ਉੱਥੋਂ ਨੰਦੇੜ ਸਾਹਿਬ ਤੋਂ ਚੱਲ ਕੇ ਤਾਂ ਮਨਵਾੜ ਤੱਕ ਡਿਊਟੀ ਸੀ। ਤਾਂ ਉਹ ਸਾਨੂੰ ਕਹਿੰਦਾ ਸੀ ਮੈਂ ਇੱਕ ਸੀਟ 'ਤੇ ਬਿਠਾ ਦੇਣਾ, ਮਤਲਬ ਪੈਸੇ ਲੈਣੇ ਸੀ, ਦੋ ਤਿੰਨ ਸੌ ਰੁਪਇਆ ਲੈ ਕੇ ਉਹਨੇ ਬਿਠਾ ਦੇਣਾ ਸੀ। ਅੱਗੇ ਕੋਈ ਟੀ ਟੀ ਆਉਂਦਾ ਉਹਨੂੰ ਉਠਾ ਸਕਦਾ ਸੀ। ਜਿਵੇਂ ਅਸੀਂ ਦਿੱਲੀ ਤੋਂ ਆਉਂਦੇ ਹਾਂ, ਸਾਡੀ ਆਰ ਏ ਸੀ ਤੋਂ ਕਨਫਰਮ ਕਰਵਾਈ ਸੀ, ਤਾਂ ਉਹ ਸਿਸਟਮ ਦੇ ਵਿੱਚ ਸਾਡੇ ਨਾਂ 'ਤੇ ਸੀਟ ਯਾਨੀ ਕਿ ਸ਼ੋਅ ਹੋਣ ਲੱਗ ਪਈ ਸੀ। ਕਿਤੇ ਵੀ ਉਹਨਾਂ ਦੇ ਉਹਨਾਂ ਦੇ ਸਿਸਟਮ 'ਚ ਸਰਚ ਕਰਦੇ ਸੀ ਤਾਂ ਸਾਡਾ ਨਾਂ ਸ਼ੋਅ ਹੁੰਦਾ ਸੀ, ਤਾਂ ਉਹ ਠੀਕ ਰਹਿੰਦੀ ਆ। ਅਗਰ ਤੁਹਾਨੂੰ ਵੈਸੇ ਹੀ ਪੈਸੇ ਲੈ ਕੇ ਬਿਠਾ ਦਿੰਦਾ, ਕਿਉਂਕਿ ਹੁਣ ਉਹਦੀ ਡਿਊਟੀ ਇੱਥੇ ਤੱਕ ਹੀ ਮਨਵਾੜ ਤੱਕ ਸੀ, ਇੱਥੇ ਉਹਨੇ ਉਤਰ ਜਾਣਾ ਸੀ, ਅੱਗੇ ਤੁਹਾਨੂੰ ਜਾ ਕੇ ਹੋਰ ਸੌ ਕਿਲੋਮੀਟਰ ਕੋਈ ਵੀ ਉਠਾ ਸਕਦਾ ਸੀ। ਪਿੱਛੇ ਕਾਫੀ ਸੰਗਤ ਆ, ਯਾਨੀ ਕਿ ਜਿਹੜੇ ਜਨਰਲ 'ਚ ਲੈ ਕੇ ਆਏ ਨੇ ਉਹ ਨੇ। ਇੱਧਰ ਸਾਰੇ ਸਲੀਪਰ ਕੋਚ ਆ, ਇੱਧਰ ਏਸੀ ਕੋਚ ਨੇ। ਲਓ ਜੀ, ਸਿਗਨਲ ਹੋ ਗਿਆ, ਹੁਣ ਲੱਗੀ ਹੈ ਟ੍ਰੇਨ ਤੁਰਨ। ਇੱਥੋਂ ਪਕੌੜੇ ਮਿਲ ਜਾਣੇ, ਵੜਾ ਪਾਓ ਮਿਲ ਜਾਂਦਾ, ਸਮੋਸੇ ਮਿਲ ਜਾਂਦੇ ਆ, ਕੁਝ ਵੀ। ਹਾਂਜੀ, ਚਲੋ ਜੀ, ਬੈਠਦੇ ਆ ਜਾ ਕੇ ਅੰਦਰ। ਆਵੇ ਜਨਰਲ ਦੀਆਂ ਟਿਕਟਾਂ ਲੈ ਕੇ ਇੱਦਾਂ ਵੜ ਜਾਂਦੇ ਨੇ ਇਹਨਾਂ ਦੇ ਵਿੱਚ, ਆਪ ਦਿੱਕਤ ਆ ਜਾਂਦੀ ਹੈ ਇਹਨਾਂ ਡੱਬਿਆਂ 'ਚ ਸਲੀਪਰ ਵਾਲੇ। ਟ੍ਰੇਨ ਪਈ ਇੱਥੋਂ ਚੱਲ, ਔਰ ਇੱਥੋਂ ਨਾ ਆਪਣੇ ਮਿੱਥੇ ਸਮੇਂ ਤੋਂ ਕਾਫੀ ਲੇਟ ਚੱਲ ਰਹੀ ਹੈ, ਕੋਈ ਚਾਲੀ ਤੋਂ ਪੰਤਾਲੀ ਮਿੰਟ ਲੇਟ ਆ, ਕਿਉਂਕਿ ਉਹ ਪਿੱਛੇ ਸਿੰਗਲ ਟਰੈਕ ਆ ਜਾਂ ਥੋੜ੍ਹਾ ਟਰੈਕ 'ਤੇ ਉਹਨੂੰ ਟਰੈਕ ਨੂੰ ਡਬਲ ਕਰ ਰਹੇ ਨੇ, ਜਿਹੜਾ ਮਨਵਾੜ ਤੋਂ ਨੰਦੇੜ ਸਾਹਿਬ ਤੱਕ ਜਾਂਦਾ ਉਹਨੂੰ ਡਬਲ ਹੋ ਰਿਹਾ। ਉਹਦੇ ਦੇ ਵਿੱਚ ਕੰਮ ਵੀ ਚੱਲ ਰਿਹਾ ਸੀ, ਉੱਥੇ ਵੀ ਫਿਰ ਸਟਾਪ ਹੁੰਦਾ ਰਿਹਾ। ਕੁਛ ਜਗ੍ਹਾ ਤੋਂ ਸਿੰਗਲ ਟਰੈਕ ਸੀ, ਉਹ ਟਰੈਕ ਚੇਂਜ ਸੌਰੀ ਜਦੋਂ ਉਹਨੂੰ ਕੋਈ ਅੱਗੋਂ ਟ੍ਰੇਨ ਆ ਜਾਂਦੀ ਉਹਨੂੰ ਕ੍ਰੋਸਿੰਗ ਕਰਾਉਣ ਵਾਸਤੇ, ਉਦੋਂ ਵੀ ਕਾਫੀ ਕਾਫੀ ਟਾਈਮ ਫਿਰ ਰੁਕਣਾ ਪੈਂਦਾ ਦੂਜੀ ਟ੍ਰੇਨ ਨੂੰ। ਇਸ ਕਰਕੇ ਫਿਰ ਪਿੱਛੇ ਕਾਫੀ ਟਾਈਮ ਰੁਕਦੀ ਆਈ ਆ, ਤਾਂ ਲੇਟ ਹੋਈ ਸੀ। ਇੱਥੇ ਪੰਤਾਲੀ ਮਿੰਟ ਦੇ ਕਰੀਬ ਲੇਟ ਹੀ ਆ।
ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਨਵੇਂ ਦਿਨ ਦੇ ਵਿੱਚ। ਬਟ ਵੀਡੀਓ ਪੁਰਾਣੀ ਹੈ ਕਿਉਂਕਿ ਆਪਾਂ ਉਸੇ ਵੀਡੀਓ ਨੂੰ ਕੰਟੀਨਿਊ ਕਰ ਰਹੇ ਹਾਂ। ਸਵੇਰ ਦੇ ਸਾਢੇ ਚਾਰ ਹੋ ਗਏ ਆ। ਟ੍ਰੇਨ ਇੱਕ ਸਟੇਸ਼ਨ ਤੇ ਰੁਕੀ ਸੀ ਤਾਂ ਮੌਸਮ ਇੱਕਦਮ ਚੇਂਜ ਹੋ ਗਿਆ, ਇੱਕਦਮ ਧੁੰਦ ਪੈਣੀ ਸ਼ੁਰੂ ਹੋ ਗਈ ਆ। ਅਸੀਂ ਹਾਫ ਟੀ ਸ਼ਰਟਾਂ 'ਚ ਆਏ ਸੀ, ਬਹੁਤ ਜ਼ਿਆਦਾ ਠੰਡ। ਮੈਂ ਤਾਂ ਅਚਾਨਕ ਦੇਖਿਆ ਬਾਹਰ ਆ ਕੇ ਤਾਂ ਇੱਕਦਮ ਠੰਡ ਹੋਈ ਪਈ ਆ, ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਹੁਣ ਅੱਗੇ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਐਂਟਰ ਹੋ ਜਾਵਾਂਗੇ, ਉਦੋਂ ਵੀ ਤਗੜੀ ਠੰਡ ਤੇ ਧੁੰਦ ਮਿਲੇਗੀ। ਮੈਂ ਦਿਖਾਨਾ ਤੁਹਾਨੂੰ। ਲੋ ਜੀ, ਦੇਖ ਸਕਦੇ ਹੋ ਧੁੰਦ ਹਲਕੀ ਹਲਕੀ, ਕਿਉਂਕਿ ਲਾਈਟਾਂ ਵਿੱਚ ਜਗਦੀਆਂ ਨਾ, ਪ੍ਰੋਪਰ ਨਹੀਂ ਧੁੰਦ ਦਿਖਦੀ ਹੁੰਦੀ ਲਾਈਟ ਦੇ ਵਿੱਚ। ਤਾਂ ਵੈਸੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਜਦੋਂ ਇੱਥੋਂ ਸਟੇਸ਼ਨ ਤੋਂ ਬਾਹਰ ਨਿਕਲਾਂਗੇ ਫਿਰ ਪਤਾ ਲੱਗੇਗਾ। ਲੋ ਜੀ, ਪਹੁੰਚ ਗਏ ਆਪਾਂ ਗਵਾਲੀਅਰ ਰੇਲਵੇ ਸਟੇਸ਼ਨ ਤੇ। ਬਹੁਤ ਜ਼ਿਆਦਾ ਭੀੜ ਹੈ ਇੱਥੇ। ਟ੍ਰੇਨ ਆਲਰੇਡੀ ਇੱਥੇ ਕਰੀਬ ਡੇਢ ਘੰਟਾ ਲੇਟ ਆ। ਬਸ ਦੋ ਹੀ ਮਿੰਟ ਦਾ ਸਟੇ ਸਟਾਪ ਸੀਗਾ, ਚੱਲ ਪੈਣ ਲੱਗੀ ਟ੍ਰੇਨ ਇੱਥੋਂ। ਤਾਂ ਧੁੰਦ ਪਿੱਛੇ ਬਹੁਤ ਜ਼ਿਆਦਾ ਪਈ, ਪੂਰੀ ਰਾਤ ਧੁੰਦ ਪਈ ਰਹੀ ਆ, ਹੁਣ ਬਿਲਕੁਲ ਘਟੀ ਆ। ਤੇ ਹੁਣ ਮੌਸਮ ਤਾਂ ਠੰਡ ਬਹੁਤ ਹੋ ਗਈ ਆ ਪਿੱਛੇ ਨਾਲੋਂ ਜਿੰਨਾ ਵੀ ਹੈਗਾ ਸੀ। ਇਹ ਬਹੁਤ ਜ਼ਿਆਦਾ ਠੰਡ ਹੋ ਗਈ ਇੱਥੇ ਆ ਕੇ। ਜਿਹੜੇ ਜਿਹੜਾ ਜੈਕਟਾਂ ਵਗੈਰਾ ਥੋੜਾ ਵੱਧ ਜਾਂਦੀਆਂ ਨੇ, ਤਾਂ ਪਾ ਹੀ ਲਈਆਂ ਅਸੀਂ। ਤੇ ਜਿਵੇਂ ਜਿਵੇਂ ਅੱਗੇ ਪੰਜਾਬ ਨੂੰ ਐਂਟਰੀ ਹੁੰਦੀ ਜਾਏਗੀ, ਹੋਰ ਠੰਡ ਵੱਧਦੀ ਜਾਏਗੀ। ਭੀੜ ਦੇਖੋ ਤੁਸੀਂ ਕਿੰਨੀ ਆ ਗਵਾਲੀਅਰ ਰੇਲਵੇ ਸਟੇਸ਼ਨ ਤੇ। ਗਵਾਲੀਅਰ ਤੋਂ ਇੱਥੇ ਭੀੜ ਜ਼ਿਆਦਾ ਤਾਂ ਮੈਨੂੰ ਲੱਗਦਾ ਇੰਟਰਚੇਂਜ ਹੋਏਗਾ ਇੱਥੇ, ਹੋਰ ਵੀ ਸਾਈਡਾਂ ਨੂੰ ਇੱਥੋਂ ਟ੍ਰੇਨਸ ਵਗੈਰਾ ਜਾਂਦੀਆਂ ਹੋਣਗੀਆਂ, ਤਾਂ ਕਰਕੇ ਜ਼ਿਆਦਾ ਹੁੰਦੀ ਹੈ। ਉਸ ਸਟੇਸ਼ਨ ਤੇ ਜ਼ਿਆਦਾ ਰਸ਼ ਹੁੰਦਾ ਹੈ ਜਿੱਥੇ ਇੰਟਰਚੇਂਜ ਹੋਵੇ, ਮਤਲਬ ਕਿਸੇ ਹੋਰ ਰੂਟਸ ਨੂੰ ਟ੍ਰੇਨਸ ਜਾਂਦੀਆਂ ਹੋਣ, ਤਾਂ ਉੱਥੇ ਜ਼ਿਆਦਾ ਭੀੜ ਹੁੰਦੀ ਹੈ।
ਲਓ ਜੀ, ਪਹੁੰਚ ਗਏ ਅੰਮ੍ਰਿਤਸਰ ਪੂਰੇ ਦੋ ਘੰਟੇ ਤੇ ਦਸ ਮਿੰਟ ਲੇਟ, ਯਾਨੀ ਕਿ ਬਾਰਾਂ ਵੱਜ ਗਏ ਪੂਰੇ, ਦੋ ਘੰਟੇ ਪੰਦਰਾਂ ਮਿੰਟ ਲੇਟ ਪਹੁੰਚੀ ਆ ਟ੍ਰੇਨ। ਚੱਲੀਏ ਹੁਣ ਦੇਖਦੇ ਆ ਕੋਈ ਰੂਮ। ਸੰਗਤ ਸਾਰੀ ਆ ਗਈ ਹੈ, ਬਸ ਇਸ ਟ੍ਰੇਨ 'ਚ ਸੰਗਤ ਹੀ ਸੰਗਤ ਸੀਗੀ। ਹੁਣ ਆਪਾਂ ਚੱਲਦੇ ਜੀ, ਲੈਂਦੇ ਆ ਕੋਈ ਰੂਮ ਇੱਥੇ ਤੇ ਸਟੇ ਕਰਦੇ, ਫਿਰ ਕੱਲ੍ਹ ਸਵੇਰੇ ਹੀ ਚੱਲਾਂਗੇ ਘਰ। ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਵਲੌਗ ਦੇ ਤੀਜੇ ਦਿਨ ਦੇ ਵਿੱਚ। ਅਸੀਂ ਪਹੁੰਚ ਗਏ ਜੀ ਅੰਮ੍ਰਿਤਸਰ, ਰਾਤ ਪਹੁੰਚ ਗਏ ਸੀ, ਬਾਰਾਂ ਵਜੇ ਟ੍ਰੇਨ ਪਹੁੰਚ ਗਈ ਸੀ। ਟ੍ਰੇਨ ਦੋ ਘੰਟੇ ਪੰਦਰਾਂ ਮਿੰਟ ਲੇਟ ਸੀ। ਫਿਰ ਅਸੀਂ ਇੱਥੇ ਸਟੇ ਕਰ ਲਿਆ ਕਿਉਂਕਿ ਇੱਥੋਂ ਪਚਵੰਜਾ ਸੱਠ ਕਿਲੋਮੀਟਰ ਦੂਰ ਜਾਣਾ, ਕਿਸੇ ਨੂੰ ਬੁਲਾਉਣਾ ਪੈਣਾ ਸੀ, ਤਾਂ ਫਿਰ ਉਹ ਧੁੰਦ ਵੀ ਬਹੁਤ ਜ਼ਿਆਦਾ ਸੀ, ਇਸ ਕਰਕੇ ਅਸੀਂ ਕਿਹਾ ਕਿ ਕੱਲ੍ਹ ਸਵੇਰੇ ਚਲੇ ਜਾਂਗੇ। ਤੇ ਇੱਕ ਰੈਸਟ ਹੋ ਗਈ। ਤਾਂ ਬੈਟਰ ਆ ਕਿ ਅਗਰ ਤੁਹਾਨੂੰ ਦੂਰ ਪੈਂਦਾ ਤਾਂ ਤੁਸੀਂ ਸਟੇ ਕਰ ਲਓ ਜੇ ਕਰ ਸਕਦੇ ਹੋ, ਕਿਉਂਕਿ ਫਿਰ ਜਦੋਂ ਕਿਸੇ ਨੇ ਲੈਣ ਆਉਣਾ ਹੈ ਨਾ, ਉਹਨੂੰ ਵੀ ਡਿਸਟਰਬ ਹੁੰਦਾ ਹੈ ਉਹ ਵੀ, ਅਤੇ ਇੱਕ ਧੁੰਦ ਦੇ ਵਿੱਚ ਗੱਡੀ ਦਾ ਵੀ ਮੁਸ਼ਕਲ ਹੋ ਜਾਂਦਾ ਚਲਾਉਣਾ। ਸੋ ਅਸੀਂ ਇੱਥੇ ਸਟੇ ਕਰ ਲਿਆ ਸੀ। ਤੇ ਅਸੀਂ ਹੁਣ ਇਸ ਟਾਈਮ ਬਿਲਕੁਲ ਹਾਲ ਗੇਟ ਵਾਲੇ ਚੌਂਕ 'ਤੇ ਹੈਗੇ ਆ। ਆਹ ਧੁੰਦ ਵੇਖੋ ਕਿੰਨੀ ਪਈ ਇੱਥੇ, ਸ਼ਹਿਰ ਦੇ ਵਿੱਚ ਪਤਾ ਨਹੀਂ ਲੱਗਦਾ, ਜਦੋਂ ਅਸੀਂ ਸ਼ਹਿਰ ਚੋਂ ਬਾਹਰ ਨਿਕਲਾਂਗੇ ਫਿਰ ਪਤਾ ਲੱਗੇਗਾ। ਸਵੇਰ ਦੇ ਛੇ ਵੱਜ ਚੁੱਕੇ ਆ। ਹੁਣ ਇੱਥੋਂ ਅਸੀਂ ਬੱਸ ਲਵਾਂਗੇ, ਬੱਸ ਇੱਥੇ ਆ ਜਾਣੀ ਹੈ, ਬੱਸ ਲੈ ਕੇ ਫਿਰ ਅਸੀਂ ਜਾਵਾਂਗੇ ਘਰ। ਤਾਂ ਥੋੜ੍ਹੀ ਜਿਹੀ ਇਨਫੋਰਮੇਸ਼ਨ ਜਿਵੇਂ ਕਿ ਟ੍ਰੇਨ ਬਾਰੇ ਜੇ ਤੁਹਾਨੂੰ ਦੇ ਦੇਵਾਂ, ਸੱਚਖੰਡ ਐਕਸਪ੍ਰੈਸ, ਸੱਚਖੰਡ ਐਕਸਪ੍ਰੈਸ ਇਹਦੇ ਦੋ ਨੰਬਰ ਨੇ, ਯਾਨੀ ਕਿ ਬਾਰਾਂ ਸੱਤ ਸੌ ਪੰਦਰਾਂ ਤੇ ਬਾਰਾਂ ਸੱਤ ਸੌ ਸੋਲਾਂ। ਜਿਹੜਾ ਬਾਰਾਂ ਸੱਤ ਸੌ ਸੋਲਾਂ ਹੈ ਉਹ ਚੱਲਦੀ ਹੈ ਜੀ ਅੰਮ੍ਰਿਤਸਰ ਤੋਂ ਨੰਦੇੜ ਸਾਹਿਬ ਹਜ਼ੂਰ ਹਜ਼ੂਰ ਸਾਹਿਬ ਤੱਕ, ਤੇ ਜਿਹੜੀ ਬਾਰਾਂ ਸੱਤ ਸੌ ਪੰਦਰਾਂ ਨੰਬਰ ਟ੍ਰੇਨ ਆ ਉਹ ਸ੍ਰੀ ਹਜ਼ੂਰ ਸਾਹਿਬ ਤੋਂ ਚੱਲ ਕੇ ਆਉਂਦੀ ਆ ਅੰਮ੍ਰਿਤਸਰ। ਯਾਨੀ ਕਿ ਇੱਕ ਹੀ ਟ੍ਰੇਨ ਦੇ ਦੋ ਨੰਬਰ ਰੱਖੇ ਹੁੰਦੇ ਆ ਕਿ ਜਦੋਂ ਤੁਸੀਂ ਉਹਦਾ ਸਟੇਟਸ ਚੈੱਕ ਕਰੋ ਤਾਂ ਨੰਬਰ ਵਾਈਜ਼ ਤੁਸੀਂ ਉਹਦਾ ਸਟੇਟਸ ਚੈੱਕ ਕਰ ਸਕਦੇ ਜੀ ਕਿ ਟ੍ਰੇਨ ਕਿੱਥੇ ਹੈ ਜਾਂ ਕਿੰਨਾ ਲੇਟ ਹੈ, ਸਭ ਕੁਝ ਚੈੱਕ ਕਰ ਲਈ। ਤਾਂ ਇਹ ਟ੍ਰੇਨ ਉੱਨੀ ਸੌ ਪਚਾਨਵੇਂ ਦੇ ਵਿੱਚ ਚਲਾਈ ਗਈ ਸੀ ਵੀਕਲੀ, ਯਾਨੀ ਕਿ ਹਫਤੇ ਦੇ ਵਿੱਚ ਇੱਕ ਦਿਨ। ਤਾਂ ਉਸ ਤੋਂ ਬਾਅਦ ਇਹਦਾ ਸਤਾਨਵੇਂ ਦੇ ਵਿੱਚ, ਸਤਾਨਵੇਂ ਅਠਾਨਵੇਂ ਦੇ ਵਿੱਚ ਇਹਦਾ ਸਟੇਟਸ ਅਪਡੇਟ ਕਰਕੇ ਇਹਨੂੰ ਜਾਂ ਥੋੜ੍ਹਾ ਸੰਗਤ ਵਧਣ ਕਰਕੇ ਇਹਨੂੰ ਵੀਕਲੀ ਫਾਈਵ ਡੇ ਕਰ ਦਿੱਤਾ ਸੀ, ਹਫਤੇ 'ਚ ਪੰਜ ਦਿਨ, ਹਫਤੇ 'ਚ ਪੰਜ ਦਿਨ ਕੀਤਾ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਸੱਤ ਦੇ ਵਿੱਚ ਜਾ ਕੇ ਇਹਨੂੰ ਡੇਲੀ ਕਰ ਦਿੱਤਾ ਸੀ। ਜਿਵੇਂ ਜਿਵੇਂ ਸੰਗਤ ਦੀ ਰਿਕੁਆਇਰਮੈਂਟ ਵੱਧਦੀ ਗਈ ਜਾਂ ਇਸ ਟ੍ਰੇਨ ਨੂੰ ਫਿਰ ਹੋਰ ਵੀ ਸਾਈਡ ਤੋਂ ਤੁਸੀਂ ਕਹਿ ਲਓ ਕਿ ਪੈਸੰਜਰ ਜਿਹੜੇ ਅਲਟਰਨੇਟ ਜਿਹੜਾ ਟਰੈਵਲ ਕਰਦੇ ਨੇ, ਮੰਨ ਲਓ ਕਿਸੇ ਨੇ ਗਵਾਲੀਅਰ ਤੋਂ ਕਿਸੇ ਹੋਰ ਸਾਈਡ ਨੂੰ ਜਾਣਾ, ਰਾਹ 'ਚ ਦਿੱਲੀ ਪੈਂਦੀ, ਦਿੱਲੀ ਤੋਂ ਕਿਸੇ ਨੇ ਇੰਟਰਚੇਂਜ ਕਰਨੀ ਆ, ਤਾਂ ਉਹ ਵੀ ਇਹਦੇ 'ਤੇ ਵਧਣ ਲੱਗ ਗਏ, ਤਾਂ ਫਿਰ ਇਹ ਡੇਲੀ ਚੱਲਣ ਲੱਗ ਪਈ। ਤਾਂ ਹੁਣ ਇਸ ਟ੍ਰੇਨ ਦੀ ਬੁਕਿੰਗ ਤਿੰਨ ਮਹੀਨੇ ਤੋਂ ਜ਼ਿਆਦਾ
ਯਾਨੀ ਕਿ ਟਾਈਮ ਲੱਗਦਾ ਹੈ, ਵੇਟਿੰਗ 'ਚ ਹੀ ਚੱਲਦੀ ਹੈ, ਫਿਰ ਵੀ ਕਨਫਰਮ ਟਿਕਟ ਮਿਲਣੀ ਬੜੀ ਮੁਸ਼ਕਲ ਹੋ ਜਾਂਦੀ ਆ। ਤਾਂ ਮੇਰੀ ਇੱਕ ਸਾਰਿਆਂ ਨੂੰ ਰਿਕੁਐਸਟ ਆ ਕਿ ਤੁਸੀਂ ਆਨਲਾਈਨ ਦੇ ਵਿੱਚ ਤੁਸੀਂ ਉਹ ਨਹੀਂ ਕਰ ਸਕਦੇ, ਜੇ ਤੁਸੀਂ ਆਨਲਾਈਨ ਬੁਕਿੰਗ ਕਰਦੇ ਹੋ ਉੱਥੇ ਨਹੀਂ ਕਰ ਸਕਦੇ, ਤਾਂ ਤੁਸੀਂ ਆਫਲਾਈਨ ਅਗਰ ਬੁਕਿੰਗ ਕਿਸੇ ਵੀ ਰੇਲਵੇ ਸਟੇਸ਼ਨ ਤੋਂ ਕਰਾਉਂਦੇ ਹੋ, ਉੱਥੋਂ ਤੁਹਾਨੂੰ ਇੱਕ ਫਾਰਮ ਮਿਲਦਾ। ਫਾਰਮ ਦੇ ਵਿੱਚ ਆਪਣੇ ਕੋਲ ਆਪਸ਼ਨ ਹੁੰਦੀ ਹੈ, ਉਹਦੇ ਥੱਲੇ ਆਪਾਂ ਮੈਂਸ਼ਨ ਕਰ ਸਕਦੇ ਹਾਂ ਕਿ ਇਸ ਟ੍ਰੇਨ ਨੂੰ ਹੋਰ ਵਧਾ ਦਿੱਤਾ ਜਾਵੇ ਇਹਦੇ ਰੂਟ ਦੇ ਵਿੱਚ ਜਾਂ ਟ੍ਰੇਨ ਵਧਾ ਦਿੱਤੀ ਜਾਵੇ, ਇੱਦਾਂ ਦਾ ਕੁਝ ਲਿਖ ਸਕਦੇ ਹੋ। ਫਿਰ ਰੇਲਵੇ ਵਾਲੇ ਚੈੱਕ ਕਰਦੇ ਨੇ, ਤਾਂ ਚੈੱਕ ਕਰਨ ਤੋਂ ਬਾਅਦ ਉਹ ਹੋ ਸਕਦਾ ਕਿ ਇਹਦਾ ਟ੍ਰੇਨ ਹੀ ਇੱਕ ਹੋਰ ਚਲਾ ਦੇਣ। ਚੱਲਦੀ ਹੈ ਵੈਸੇ ਇੱਕ ਟ੍ਰੇਨ ਇਹਨਾਂ ਨੇ ਚਲਾਈ ਹੋਈ, ਬਟ ਉਹ ਵੀ ਵੀਕਲੀ ਆ, ਹੋ ਸਕਦਾ ਫਿਰ ਉਹ ਡੇਲੀ ਕਰ ਦੇਣ। ਤਾਂ ਉਹਦੇ ਵਿੱਚ ਤੁਸੀਂ ਮੈਂਸ਼ਨ ਜ਼ਰੂਰ ਕਰਿਆ ਕਰੋ ਜਿੰਨੇ ਵੀ ਆਫਲਾਈਨ ਟਿਕਟਾਂ ਲੈਂਦੇ ਹੋ ਕਿ ਇਸ ਤੇ ਸਾਨੂੰ ਮੁਸ਼ਕਲ ਆਉਂਦੀ ਹੈ ਟਿਕਟ ਲੈਣ ਦੇ ਵਿੱਚ, ਤੇ ਕਿਰਪਾ ਕਰਕੇ ਇਹਦੀ ਜਿਹੜੀ ਹੋਰ ਸਰਵਿਸ ਵਧਾਈ ਜਾਵੇ। ਤਾਂ ਫਿਰ ਮਤਲਬ ਉਹਦੀ ਸਰਵਿਸ ਵਧਾਉਣਗੇ ਰੇਲਵੇ ਵਾਲੇ।
ਹਾਂਜੀ, ਉੱਥੋਂ ਚੱਲ ਕੇ ਅਸੀਂ ਆ ਗਏ ਜੀ ਬੱਸ ਸਟੈਂਡ ਤੇ, ਕਿਉਂਕਿ ਉੱਥੋਂ ਬੱਸ ਨਹੀਂ ਜਾਂਦੀ। ਬੱਸ ਦਾ ਰੂਟ ਇਹਨਾਂ ਨੇ ਚੇਂਜ ਕੀਤਾ ਹੋਇਆ, ਬਾਬੇ ਸ਼ਹੀਦਾਂ ਦੇ ਇੱਧਰ ਦੀ ਜਾਂਦੀ ਆ, ਦੂਸਰੀ ਸਾਈਡ ਦੀ। ਤਾਂ ਇੱਕ ਕੁਛ ਰਾਤ ਦਾ ਖਾਧਾ ਪੀਤਾ ਕੁਛ ਨਹੀਂ ਸੀ, ਤਾਂ ਅਸੀਂ ਸੋਚਿਆ ਕਿ ਇੱਥੋਂ ਥੋੜ੍ਹਾ ਹਲਕਾ ਫੁਲਕਾ ਬ੍ਰੇਕਫਾਸਟ ਕਰ ਲਈਏ। ਮੇਰੀ ਤਾਂ ਕੋਈ ਦਿੱਕਤ ਨਹੀਂ ਸੀ, ਮੈਡਮ ਦੀ ਥੋੜ੍ਹੀ ਦਿੱਕਤ ਜ਼ਿਆਦਾ ਹੈ। ਫਿਰ ਇੱਥੋਂ ਚਾਹ ਲੈ ਲਈ, ਨਾਲ ਕੁਛ ਬਿਸਕਿਟ ਵਗੈਰਾ ਲੈ ਲਏ ਆ। ਬਸ ਦੋ ਘੰਟੇ 'ਚ ਘਰ ਪਹੁੰਚ ਜਾਣਾ ਫਿਰ। ਲਓ ਜੀ, ਪਹੁੰਚ ਗਏ ਆਪਾਂ ਹੋਮ। ਆ ਰਹਿ ਗਿਆ ਘਰ, ਇਹ ਰਹਿ ਗਏ ਅਸੀਂ। ਤੇ ਇਸ ਸਫ਼ਰ 'ਚ ਬਹੁਤ ਹੀ ਵਧੀਆ ਰਿਹਾ ਸਾਰਾ ਕੁਝ, ਬਹੁਤ ਵਧੀਆ। ਟ੍ਰੇਨ ਦਾ ਸਫ਼ਰ ਵੀ ਵਧੀਆ ਰਿਹਾ, ਸਾਰਾ ਕੁਝ ਹੀ ਬਹੁਤ ਵਧੀਆ ਰਿਹਾ। ਤਾਂ ਬੱਸ ਸਟੈਂਡ ਤੋਂ ਲੈ ਕੇ ਅੰਮ੍ਰਿਤਸਰ ਤੋਂ ਬੱਸ ਤੇ ਆ ਗਏ ਸੀ ਪਿੰਡ। ਤਾਂ ਬੱਸ ਸਟੈਂਡ ਤੋਂ ਹੁਣ ਤੁਰ ਕੇ ਆਪਾਂ ਜਾ ਰਹੇ ਘਰ। ਤੇ ਇਹ ਆ ਜਾਂਦਾ ਰਸਤਾ, ਤੇ ਆਂਦਿਆਂ ਨੂੰ ਅੱਧਾ ਰਸਤਾ ਜਿਹੜਾ ਹੈ ਬਣ ਗਿਆ ਹੈਗਾ, ਇੰਟਰਲੌਕ ਲੱਗੀ ਹੈਗੀ ਆ। ਇਹਦੇ 'ਚ ਆ ਜਾ। ਕੀ ਲੈਣਾ? ਮਿਲ ਗਿਆ ਨਾ ਖਾਣ ਲਈ ਜੋ ਚੀਜ਼ ਮਿਲਣੀ ਮਿਲ ਗਈ ਆ। ਬਸ ਹੁਣ ਚੱਲ ਬਹਿ ਜਾ, ਹੁਣ ਬਹਿ ਜਾ, ਬਹਿ ਜਾ, ਬਹਿ ਜਾ, ਠੀਕ ਆ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਜੀ ਆਪਣੇ ਘਰ। ਤੇ ਬਹੁਤ ਵਧੀਆ ਸਫ਼ਰ ਆ, ਬਹੁਤ ਵਧੀਆ ਯਾਤਰਾ ਰਹੀ, ਤੇ ਜੋ ਵੀ ਬਸ ਸਭ ਠੀਕ ਠਾਕ ਰਿਹਾ, ਸਫ਼ਰ ਵੀ ਬਹੁਤ ਵਧੀਆ ਰਿਹਾ। ਬਸ ਉਹ ਟ੍ਰੇਨ ਜੋ ਕਿ ਥੋੜ੍ਹਾ ਲੇਟ ਹੋਈ, ਉਹਦੇ ਕਾਰਨ ਅਸੀਂ ਲੇਟ ਆਏ ਸੀ, ਬਟ ਕੋਈ ਦਿੱਕਤ ਕੋਈ ਨਹੀਂ ਆਈ, ਠੀਕ ਸਭ ਸਾਰਾ ਸਫ਼ਰ ਠੀਕ ਰਿਹਾ ਸੀ। ਤਾਂ ਹੋਪ ਸੋ ਕਿ ਤੁਸੀਂ ਹੈ ਸੀਰੀਜ਼ ਨੂੰ ਤੁਹਾਨੂੰ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੇ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਨਾ। ਅਗਰ ਚੈਨਲ ਤੇ ਨਵੇਂ ਹੋ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਮਿਲਦੇ ਹਾਂ ਜੀ ਫੇਰ ਕਿਸੇ ਨਵੇਂ ਸਫ਼ਰ ਦੇ ਵਿੱਚ। ਫਿਲਹਾਲ ਅਸੀਂ ਨਵਾਂ ਸਫ਼ਰ ਦਾ ਕੋਈ ਨਹੀਂ, ਕਿਉਂਕਿ ਅਸੀਂ ਪ੍ਰੋਫੈਸ਼ਨਲ ਨਾ ਤਾਂ ਯੂਟਿਊਬਰ ਆ ਨਾ ਵਲੌਗਰ ਆ। ਜਸਟ ਅਸੀਂ ਗਏ ਸੀ ਤੇ ਅਸੀਂ ਰਿਕਾਰਡ ਕੀਤਾ, ਸੋਚਿਆ ਕਿ ਆਪਾਂ ਇਹ ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਕੁਛ ਇਨਫੋਰਮੇਸ਼ਨ ਜਿਵੇਂ ਹੁੰਦੀ ਆ ਕਿ ਕਿਸੇ ਦੇ ਕੰਮ ਆ ਜਾਂਦੀ ਆ ਜਾਣ ਤੋਂ ਪਹਿਲਾਂ ਜੇ ਦੇਖ ਲੈਂਦਾ। ਤਾਂ ਸਾਡੀਆਂ ਵੀਡੀਓ ਵੇਖ ਕੇ ਅਗਰ ਕਿਸੇ ਨੂੰ ਇਨਫੋਰਮੇਸ਼ਨ ਚੰਗੀ ਲੱਗੇ ਤਾਂ ਤਾਂ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ, ਮਿਲਦੇ ਹਾਂ ਫੇਰ ਕਿਤੇ ਨਵੀਂ ਵੀਡੀਓ ਦੇ ਵਿੱਚ। ਟਿਲ then good bye, ਸਤਿ ਸ੍ਰੀ ਅਕਾਲ।